ਆਜੇ ਪੰਜਾਬ ਦੀ ਵਸੋਂ 5052 52 ਅਸੀਂ ਆ 50% ਬਾਹਰ ਲਿਆ ਗਏ ਆਉਂਦੇ ਸਾਲਾਂ 'ਚ ਅਸੀਂ ਘਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਡ ਗਿਣਤੀ ਵਧਾਓ ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਪਚੰਗੀ ਪੈਦਾ ਕਰੋ ਨਹੀਂ ਤੁਹਾਡੇ ਤੋਂ ਸਾਹਮੇ ਜਾਣਗੇ ਮੈਨੂੰ ਦੇ ਦਿਓ ਮੈਂ ਟਕਸਾਲ 'ਚ ਰੱਖੂ ਐ ਪੜਾਊਂਗਾ ਵੀ ਗੁਰਮਤਿ ਦੇ ਵਿਦਵਾਨ ਵੀ ਬਣਾਊ ਦੁਨੀਆ ਭਰ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂਗਾ ਐਵੇਂ ਨਾ ਡਰੀ ਜਾ ਇੱਕ ਨਿਆਣਾ ਜਾਇਦਾ ਥੋੜੀ ਐ ਉਹ ਸਾਡੇ ਬਜ਼ੁਰਗ ਸਤ ਸਤ ਸੀ ਭੁੱਖੇ ਮਰੇ ਆ ਉਦੋਂ ਕੋਈ ਵਿਦੇਸ਼ਾਂ 'ਚ ਵੀ ਨਹੀਂ ਜਾਂਦਾ ਸੀ ਤੁਹਾਡੇ ਨਾਲੋਂ ਵਧੀਆ ਰੋਟੀ ਖਾਂਦੇ ਸੀ ਤੁਹਾਡੇ ਨਾਲੋਂ ਵਧੀਆ ਸੁਖ ਵਾਲਾ ਜੀਵਨ ਬਸਰ ਕਰਦੇ ਕਿਉਂ ਸਰਪੰਨ ਸਾਹਿਬ ਸਾਡੇ ਬਜ਼ੁਰਗ ਸੁਖੀપો ਸੁਖ ਭੋਗਦੇ ਸੀ ਨਾ ਆਹੇ ਕੋਠੀਆਂ ਵੀ ਪਾ ਲੀਆਂ ਪੈਸਾ ਵੀ ਆ ਗਿਆ ਜਿਹਦਾ ਦਾ ਦੁਖੀ ਉਤੋਂ ਵੀ ਜ਼ਿਆਦੇ ਆ ਉਹ ਸੁਖੀ ਕਿਉਂ ਸੀ ਰੱਬ ਤੇ ਭਰੋਸਾ ਸੀ ਗੁਰੂ ਤੇ ਭਰੋਸਾ ਸੀ ਬੱਚੇ ਪੰਜ ਪੰਜ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ ਮੇਰੀ ਗੱਲ ਨੂੰ ਬਾਰ-ਬਾਰ ਸੁਣ ਲਿਆ ਕਰੋ ਦੁਖਦਾਇਕ ਗੱਲਾਂ ਆਉਣ ਵਾਲੇ ਸਮੇਂ ਤੇ ਚੇਤੇ ਕਰੋਗੇ ਪਛਤਾਉਗੇ ਇੱਕ ਬੱਚਾ ਦੋ ਘਰ ਵਿੱਚ ਰੱਖੋ ਇੱਕ ਬੱਚਾ ਜਥੇਬੰਦੀ ਦਮਦਮੀ ਟਕਸਾਲ ਨੂੰ ਦੋ ਇੱਕ ਬੱਚਾ ਕਾਰ ਸੇਵਾ ਵਿੱਚ ਜਾਵੇ ਇੱਕ ਬੱਚਾ ਹੋਰ ਕਿਤੇ ਪੰਥ ਦੀ ਸੇਵਾ ਵਿੱਚ ਜਾਵੇ ਜਦੋਂ ਛੋਟੇ ਛੋਟੇ ਭਟੰਗੀ ਸਿੰਘ ਜਥੇ ਦੇ ਮੇਰੇ ਸਾਹਮਣੇ ਆਉਂਦੇ ਆ ਨਾ ਮੈਂ ਮਨੋਂ ਇਹਨਾਂ ਨੂੰ ਨਮਸਕਾਰ ਕਰਦਾ ਤੁਸੀਂ ਪੁੱਛੋ ਕਿਉਂ ਮੈਂ ਤਾਂ ਕਰਦਾ ਕਿ ਇਹਨਾਂ ਚੋਂ ਕਿਸੇ ਨੇ ਆਉਣ ਵਾਲੇ ਸਮੇਂ ਚ ਅਕਾਲ ਤਖਤ ਦਾ ਜਥੇਦਾਰ ਬਣਨਾ ਕਿਸੇ ਨੇ ਹਰਮੰਦਰ ਸਾਹਿਬ ਦਾ ਸਿੰਘ ਸਾਹਿਬ ਬਣਨਾ ਕਿਸੇ ਨੇ ਸੰਤ ਬਣਨਾ ਕਿਸੇ ਨੇ ਸ਼ਹੀਦ ਬਣਨਾ ਕਿਸੇ ਨੇ ਵਿਦਵਾਨ ਬਣਨਾ ਕਿਸੇ ਨੇ ਮਹਾਂਪੁਰਖ ਬਣਨਾ ਇਹ ਮਹਾਰਾਜਦਿਆਂ ਬਖਸ਼ਿਸ਼ਾਂ ਹਨ ਇਸ ਜਥੇਬੰਦੀ ਦੇ ਉੱਤੇ ਟਕਸਾਲ ਦਿੱਤੇ ਇਹ ਤੁਹਾਡੇ ਬੱਚੇ ਦੁਨੀਆ ਦੀ ਸੇਵਾ ਕਰਨਗੇ ਮੈਂ ਕਿਹਦੇ ਮੈਂ ਭਾਈ ਮੇਰੇ ਮੈਂ ਐਨੇ ਗਰੀਬ ਘਰ ਵਿੱਚ ਪੈਦਾ ਹੋਇਆ ਕਿ ਕਈ ਕਈ ਦਿਨ ਰੋਟੀ ਨਹੀਂ ਪਰਿਵਾਰ ਵਿੱਚ ਜੁੜਦੀ ਸੀ ਤੇ ਇਸ ਜਥੇਬੰਦੀ ਨੇ ਮੇਰੇ ਉੱਤੇ ਕਿੰਨੀ ਵੱਡੀ ਕਿਰਪਾ ਕੀਤੀ ਹੈ ਕਿੰਨੀ ਵੱਡੀ ਮਿਹਰ ਮਹਾਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਮੇਰੇ ਉੱਤੇ ਪਰਪਕਾਰ ਉਹਨਾਂ ਨੇ ਤਰਸ ਕਰਕੇ ਮੈਨੂੰ ਲੈ ਕੇ ਆਏ ਸੋ ਡਰੋ ਨਾ ਚਿੰਤਾ ਨਾ ਕਰੋ ਵੀ ਅਸੀਂ ਕੀ ਖਵਾਵਾਂਗੇ ਪਿਆਵਾਂਗੇ ਇੱਕ ਹਗਾ ਨਸ਼ੇ ਖਾਈ ਦੇਣਾ ਦੂਜੇ ਦਿਨ ਆ ਕੇ ਦਬਕੇ ਮਾਰਦਾ ਪੈਸੇ ਕੱਢ ਮਾਂ ਬਾਪ ਨੂੰ ਮੈਂ ਜ਼ਹਿਰ ਖਾ ਕੇ ਮਰ ਜਾਊਂਗਾ ਮਾਂ ਬਾਪ ਨੂੰ ਕੁੱਟਦੇ ਅੱਜ ਨਿਆਣੇ ਕੁੱਟਦੇ ਕਿ ਨਹੀਂ ਕੁੱਟਦੇ ਤੁਹਾਡੀ ਪੱਥ ਲਾਉਂਦੇ ਕਿ ਨਹੀਂ ਲਾਉਂਦੇ 5 7 ਹੋਣਗੇ ਇੱਕ ਅੱਧਾ ਤੁਹਾਡੀ ਸੇਵਾ ਕਰੂ ਦੂਜਾ ਇੱਧਰ ਉੱਧਰ ਸੇਵਾ ਕਰੂ